ਰੀਝ ਦਇਓ ਹਮ ਕੋ ਦੁਰਗਾ ਬਰ, ਸਿਆਮ ਚਲੀ ਕਹਤੀ ਇਹ ਬਾਨੀ। ਆਨੰਦ ਮਤ ਭਰੀ ਮਦ ਸੋ,
ਸਭ
ਆਨੰਦ ਮਤ ਭਰੀ ਮਦ ਮਤ ਸੋ ਸਭ, ਸੁੰਦਰ ਧਾਮਨ ਕੋ ਨਿਜ ਦਾਨੀ।
ਨਿਜ ਕੰਨ ਨਿਜ ਕਾਨੀ।
ਸੁੰਦਰ ਧਾਮਨ ਕੋ ਨਿਜ ਕਾਨੀ, ਦਾਨ ਦਇਓ ਦਿਜ ਹੂੰ ਬਹੁਤਿਓ, ਮਨ ਇੱਛਤ ਹੈ ਹਰ ਹੋ ਹਮ ਜਾਨੀ।
ਹੂੰ ਹੂੰ
ਦੋਹਰਾ। ਸਮੈ ਭਲੇ ਇਕ ਘਾਤ ਸਿਉ, ਹਵੈ ਇਕੱਤਰ ਹਵੈ ਇਕੱਤਰ ਸਭ ਬਾਲ। ਅੰਗ ਸਭੈ ਗਨਨ ਲਗੀ, ਕਰ ਕੈ ਬਾਤ ਰਸਾਲ ਸਵਈਆ। ਕੋ ਕਹੈ ਹਰ ਕੋ ਮੁਖ ਸੁੰਦਰ, ਕੋ ਕਹੈ ਸੁਭ ਨਾਕ ਬਨਿਓ ਹੈ। ਕੋ ਕਹੈ ਕਟ ਕੇ ਹਿਰਸੀ, ਤਨ ਕੰਚਨ ਸੋ ਰਿਜ ਕਾਹੂ ਗਨਿਓ ਹੈ। ਨੈਣ ਕੁਰੰਗ ਸੇ ਕੋ ਗਨੈ, ਜਸ ਤਾ ਛਬ ਕੋ ਕਬ ਸਿਆਮ ਭਨਿਓ ਹੈ। ਲੋਗਨ ਮੈਂ ਜਿਮ ਜੀਵ ਬਨਿਓ, ਤਿਨ ਕੇ ਤਨ ਮੈਂ ਤਿਮ ਕਾਨ ਮਨਿਓ ਹੈ। ਕਾਨ ਕੋ ਪੇਖ ਕਲਾ ਨਿਧ ਸੋ ਮੁਖ ਰੀਝ ਕਾਨ ਕੋ ਪੇਖ ਕਲਾ ਨਿਧ ਸੋ ਮੁਖ ਰੀਝ ਰਹੀ ਸਭ ਹੀ ਬ੍ਰਜ ਬਾਰਾ।
ਮੁਖ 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 ਤੇ।
ਮੋਹਿ ਰਹੇ ਭਗਵਾਨ ਉਤੈ, ਇਨਹੂ ਦੁਰਗਾ ਬਰ ਚੇਟਕ ਡਾਰਾ। ਕਾਟ ਕਾਨ ਟਿਕੈ ਗ੍ਰਹਿ ਔਰ ਬਿਖੈ, ਤੇ ਤੋ ਅਤ ਹੀ ਜਸ ਸਿਆਮ ਉਚਾਰਾ। ਜੀਵ ਇਕੱਤਰ ਰਹੈ ਤਿਨ ਕੋ, ਇਮ ਟੂਟ ਗਏ ਜਿਉ ਮਰਨਾਲ ਕੀ ਤਾਰਾ।
ਹਾਂਜੀ, ਕੀ ਬੋਲਦੇ ਹੋ? ਜੀਵ ਇਕੱਤਰ ਰਹਿ ਤਿਨ ਕੋ।
ਜੀਵ ਇਕੱਤਰ ਰਹੈ ਤਿਨ ਕੋ, ਇਮ ਟੂਟ ਗਏ ਜਿਉ ਮਿਰਨਾਲ ਕੀ ਤਾਰਾ। ਨੇਹੁ ਲਗਿਓ ਇਨ ਕੋ ਹਰ ਸੋ, ਅਰ ਨੇਹੁ ਲਗਿਓ ਹਰ ਕੋ ਇਨ ਨਾਰੇ। ਚੈਨ ਪਰੈ ਦੁਹ ਕੋ ਨਹਿ ਦ્વੈ ਪਲ, ਨਾਵਨ ਜਾਵਤ ਹੋਤ ਸਵਾਰੇ। ਸਿਆਮ ਭਏ ਭਗਵਾਨ ਇਨੈ ਬਸ, ਦੈਤਨ ਕੇ ਜੇਤੇ ਦਲ ਹਾਰੇ। ਖੇਲ ਦਿਖਾਵਤ ਹੈ ਜਗ ਕੋ, ਦਿਨ ਥੋਰਨ ਮੈਂ ਅਬ ਕੰਸ ਪਛਾਰੇ। ਸਵਈਆ। ਉਤ ਜਾਗਤ ਸਿਆਮ ਇਤੈ ਗੁਪੀਆ, ਕਬ ਸਿਆਮ ਕਹੈ ਹਿਤ ਕੈ ਸੰਗ ਤਾਕੇ। ਰੀਝ ਰਹੀ ਤਿਹ ਪੈ ਸਭ ਹੀ, ਰੀਝ ਰਹੀ ਤਿਹ ਪੈ ਸਭ ਹੀ, ਪਿਖ ਨੈਣਨ ਸੋ ਫੁਨ ਕਾਨਨ ਬਾਕੇ।
ਬਾਂਕੇ ਕਹਿ ਦਿਆ ਕਰੋ।
ਰੀਝ ਰਹੀ ਤਿਹ ਪੈ ਸਭ ਹੀ ਪਿਖ ਸਭ ਹੀ ਪਿਖ ਨੈਣਨ ਸੋ ਫੁਨ ਕਾਨਰ ਬਾਂਕੇ।
ਕਾਨਰ ਜੀ। ਹਾਂ
ਪ੍ਰੇਮ ਛਕੀ ਨਾ ਪਰੈ ਇਨ ਕੋ, ਪ੍ਰੇਮ ਛਕੀ ਨਾ ਪਰੈ ਇਨ ਕੋ ਕਲ।
ਕਲ।
ਕਾਮ ਬੜਿਓ ਅਤ ਹੀ ਤਨ ਵਾਕੇ। ਖੇਲਹਿ ਪ੍ਰਾਤਹਿ ਕਾਲ ਭਏ, ਖੇਲਹਿ ਪ੍ਰਾਤਹਿ ਕਾਲ ਭਏ ਹਮ।
ਹਮ। ਹਾਂਜੀ, ਕੱਲ ਨੂੰ ਕਹਿੰਦੇ ਅਸੀਂ ਖੇਡਾਂਗੇ।
ਨਾਹਿ ਲਖੈ ਹਮ ਕੈ ਜਨ ਗਾ ਕੇ।
ਨਾਹਿ ਲਖੈ ਹਮ ਕੋ ਜਨ ਗਾ ਕੇ।
ਨਾਹਿ ਲਖੈ ਹਮ ਕੋ ਜਨ ਗਾ ਕੇ, ਗਾਉਂ ਦੇ ਲੋਕ ਨਹੀਂ ਦੇਖਣਗੇ, ਜਾਣਨਗੇ।
ਨਾਹਿ ਲਖੈ ਹਮ ਕੋ ਜਨ ਗਾ ਕੇ, ਪ੍ਰਾਤ ਭਇਓ ਚੁਹਲਾਤ ਚਿਰੀ। ਜਲ ਜਾਤ ਖਿਰੇ ਬਨ ਗਾਏ ਛਿਰਾਨੀ। ਗੋਪ ਜਗੇ ਪਤ ਗੋਪ ਜਗਿਓ, ਕਬ ਸਿਆਮ ਜਗੀ ਅਰ ਗੋਪਨ ਰਾਨੀ। ਜਾਗ ਉਠੇ ਤਬ ਹੀ ਕਰੁਣਾ ਨਿਧ, ਜਾਗ ਉਠਿਓ ਮੁਸਲੀ ਧਰਮਾਨੀ। ਗੋਪ ਗਏ ਉਤ ਨਾਨ ਕਰੈ, ਗੋਪ ਗਏ ਉਤ ਨਾਨ ਕਰੈ।
ਨਾਨ ਕਰੈ।
ਇਹ ਕਾਨ ਚਲੇ ਗੁਪੀਆ ਨਿਜ ਕਾਨੀ। ਸਵਈਆ। ਬਾਤ ਕਹੇ ਰਸ ਕੀ ਹਸ ਕੈ, ਨਹਿ ਔਰ ਕਥਾ ਰਸ ਕੀ ਕੋ ਭਾਖੈ। ਚੰਚਲ ਸ੍ਰੀ ਪਤ ਕੇ ਆਪਣੇ ਦ੍ਰਿਗ, ਮੋਹਿ ਤਿਨੈ ਬਤੀਆ ਇਹ ਆਖੈ। ਬਾਤ ਨ ਜਾਣਤ ਹੋਰ ਸਕੀ।
ਹੈਂ? ਬਾਤ ਨਾ ਜਾਣਤ ਹੋ ਰਸ ਕੀ, ਰਸ ਜਾਣਤ ਸੋ ਨਰ ਜੋ ਰਸ ਗਾਖੈ।
ਬਾਤ ਨ ਜਾਣਤ ਹੋ ਰਸ ਕੀ, ਰਸ ਜਾਣਤ ਸੋ ਨਰ ਜੋ ਰਸ ਗਾਖੈ। ਪ੍ਰੀਤ ਪੜੈ ਕਰ ਪ੍ਰੀਤ ਕੜੈ, ਰਸ ਰੀਤਨ ਚੀਤ ਸੁਨੋ ਸੋਈ ਚਾਖੈ।
ਹੈਂ? ਰਸ ਰੀਤ ਨਚੀਤ ਸੁਨੋ ਸੋਈ ਚਾਖੈ। ਰਸ ਰੀਤ
ਰਸ ਰੀਤ ਨਚੀਤ ਸੁਨੋ ਸੋਈ ਚਾਖੈ। ਗੋਪੀ ਬਾਚ ਕਾਨ ਸੋ। ਸਵਈਆ। ਮੀਤ ਕਹੋ ਰਸ ਰੀਤ ਸਭੈ, ਹਮ ਪ੍ਰੀਤ ਭਈ ਸੁਨ ਬੇਬਤੀਆ ਕੀ।